ਸਾਰੇ ਕੱਢ ਦੇ। ਮਤਲਬ ਵੀ ਡਾਉਣ ਵਾਲਾ ਸੂਰਜ ਇੱਥੇ ਐ ਨੇ ਹੋ ਜਾ ਹੁਣ। ਛਤਰੀ ਤਿਆਰ ਕਰਕੇ ਲਾਤੀ। ਇੱਕ ਮਿੰਟ, ਇਹ ਹੁਣ ਡਾਣਾ ਇਹਨੂੰ।
ਹੂੰ ਆ
ਓਕੇ, ਹਾਂ ਡਾ ਦੇ। ਲਓ ਜੀ,
ਹਟਾ।
ਗਲਤ ਆ। ਹਾਂ ਆਇਆ ਨਾ, ਇਹ ਇੱਥੇ ਬਹਿ ਜਾਂਦਾ ਜਾ ਕੇ, ਸਾਨੂੰ ਤੰਗ ਕਰਦੇ ਫਿਰ ਜਿਹੜੇ ਇੱਥੇ ਬਹਿ ਜਾਂਦੇ ਆ ਨਾ। ਆ ਠੀਕ ਆ, ਇਹ ਉੱਡ ਜਾਂਦੇ ਆ ਨਾਲੇ ਤਾਂ, ਤੇ ਆਪੇ ਛਤਰੀ ਤੇ ਆ ਜਾਂਦੇ। ਇੱਕ ਹੀ ਸਾਈਡ ਕੀਤੀ ਹੋਈ ਆਪਾਂ ਦੋਨਾਂ ਕਬੂਤਰਾਂ ਦੀ, ਬਲੂ ਵਾਲੀ।
ਹੈ ਇਹਨਾਂ ਉੱਤੇ ਬਹਿਣਾ।
ਉੱਡ ਗਿਆ ਹੈ।
ਨਿਕਲ ਗਈ ਸੀ।
ਡਾਤੇ ਹੈ ਡਾਣਾ ਤੂੰ ਨਹੀਂ ਡਾਣੇ, ਬੈਠੇ ਰਹਿਣ ਦੇ। ਤੈਨੂੰ ਕੀ ਕਹਿੰਦੇ ਆ? ਆਈ ਤੇ ਬਹਿ ਜਾ ਨਾ ਆ ਕੇ। ਉਹ ਮਾੜੀ ਨਸਲ ਵਾਲਾ ਉੱਥੇ ਬਹਿ ਗਿਆ, ਹੁਣ ਜਾਊਗਾ ਨਾ ਨਾਲ ਇਹ ਵੀ। ਚੱਲ ਬੱਲਿਆ ਤੂੰ ਵੀ।
ਉਹ ਦੋ ਦੀ ਤਾਂ ਪੱਕੀ,
ਹੈਂ
ਉਹ ਦੋਵਾਂ ਦੀ ਤਾਂ ਪੱਕੀ ਜੋੜੀ ਆ। ਅੱਜ ਤੀਜਾ ਵੀ ਰਲ ਗਿਆ ਹੁਣ।
ਆ ਉਹ ਦੋ।
ਓਏ ਬੈਰੀ ਆ ਗਈ।
ਹਾਏ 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 ਹਾਏ, ਗੁਰਵੀਰ ਪੈ ਗਈ। ਇੱਧਰ ਇੱਧਰ ਗਿਆ, ਥੱਲੇ ਡਿੱਗ ਪਿਆ। ਔਰ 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 ਔਰ, ਹਾਏ ਹਾਏ, ਏ ਏ ਏ ਏ ਏ ਏ ਏ, ਹਾਏ, ਸ਼ਿਟ ਸ਼ਿਟ ਸ਼ਿਟ, ਤਾੜੀ ਮਾਰ ਦੇ।
ਪੈ ਗਈ, ਬਚ ਗਿਆ,
ਤੂੰ ਗਲਤ ਡਾ ਤਾਂ ਨਹੀਂ ਡਾਉਣਾ ਸੀ।
ਮਗਰ ਹੀ ਪੈ ਗਈ।
ਹਾਏ, ਇਹ ਤਾਂ ਨਹੀਂ ਛੱਡਦੀ, ਇਹ ਨਹੀਂ ਛੱਡਦੀ, ਇਹ ਨਹੀਂ ਛੱਡਦੀ। ਗੁਰਵੀਰ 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 ਗੁਰਵੀਰ।
ਲਾਲ ਰੰਗ ਵਾਲੇ ਨੂੰ ਜ਼ਿਆਦਾ ਪੈਂਦੀ ਪਈ। ਉਹ ਬਚ ਗਿਆ, ਨਿਕਲ ਗਿਆ।
ਹੈਂ? ਨਹੀਂ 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 ਨਹੀਂ,
ਅਜੇ ਵੀ ਮਗਰ ਹੀ ਹੈ। ਬਚ ਗਿਆ, ਬਚ ਗਿਆ, ਪਰ ਪਏਗੀ ਇਹਦੇ ਮਗਰ। ਵੇਖਿਓ ਕਦੋਂ ਜਾਂਦੀ ਆ।
ਥੱਲੇ ਆ ਜਾ ਪੁੱਤ, ਆਇਆ ਆਇਆ ਆਇਆ, ਥੱਲੇ ਆਇਆ। ਬਈ ਇਹਨੇ ਤਾਂ
ਲਾਲ ਰੰਗ ਵੇਖ ਤੇ ਪਈ ਅਜੇ ਵੀ ਮਗਰ ਹੈ ਇਹਦੇ।
ਥੱਕ ਗਈ ਆ ਤਾਂ। ਹਾਏ ਹਾਏ, ਛੱਡ ਦੇ ਭੈਣੇ।
ਨਾ ਯਾਰ, ਵਾਹਿਗੁਰੂ ਵਾਹਿਗੁਰੂ।
ਇਹ ਵੀ ਮਗਰ ਇਹਦੇ ਆ ਉੱਪਰ ਲਿਆਂ ਦੇ ਅੱਜ ਯਾਰ ਬੈਰੀ ਪੈ ਗਈ।
ਯਾਰ ਤੂੰ ਨਹੀਂ ਹੋਰੀ ਬੈਰੀ ਹੋਰੀ ਆ ਆ ਗਿਆ, ਆਓ ਆ ਗਈ ਆ ਗਈ।
ਕਿੱਥੇ ਗਈ? ਆਜਾ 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 ਆਜਾ, ਬਹਿ ਜਾ ਤੂੰ, ਬਹਿ ਜਾ ਤੂੰ, ਬਹਿ ਜਾ।
ਤੂੰ ਬਹਿ ਜਾਣੀ ਆ ਫਿਰਦੀ ਆ ਗਈ।
ਬੈਠਾ ਛਤਰੀ ਤੇ।
ਆਏ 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 ਆਏ, ਉਹ ਪੈ ਗਈ, ਉਹ ਪੈ ਗਈ, ਉਹ ਲੈ ਗਈ, ਉਹ ਲੈ ਗਈ, ਉਹ ਬਚ ਗਿਆ। ਏ ਏ ਏ ਹੇ ਗੁਰਵੀਰ ਗੁਰਵੀਰ,
ਵੀਰ ਕੀ ਕਰੇ ਹੁਣ?
ਆਏ ਆ ਜਾ ਪੁੱਤ, ਆਇਆ ਆਇਆ, ਗੇਟ ਖੋਲ ਦੇ ਇਹਨੂੰ। ਐ, ਉਹ ਬਹਿ ਗਈ ਬੈਰੀ, ਬਹਿ ਗਈ।
ਬੈਰੀ ਤੇ ਨਿਗਾਹ ਰੱਖ।
ਹਾਏ, ਬੈਰੀ ਨੇ ਤਾਂ ਕਾਲਜੇ ਕੱਢ ਕੇ ਰੱਖਦਾ ਰਹਿੰਦਾ। ਮਨਪ੍ਰੀਤ ਤਾਂ ਕਰਦਾ ਰਹਿੰਦਾ ਬੈਰੀ ਬਹਿ ਗਈ। ਅੱਜ ਪਤਾ ਲੱਗਿਆ ਬੈਰੀ ਪੈਣਾ ਕਿਹਨੂੰ ਕਹਿੰਦੇ। ਹਾਏ, ਕਬੂਤਰ ਤਾਂ ਖੇਡ ਕੇ ਹੋ ਰਿਹਾ।
ਤਿੰਨ ਉਹ ਫਿਰਦੇ। ਲਾਲ ਖੰਭਾਂ ਵਾਲਾ ਕਿੱਧਰ ਗਿਆ?
ਉਹ ਤਾਂ ਇੱਥੇ ਬੈਠੀ ਆ। ਜੇ ਉਹ ਉੱਠ- ਉਹ ਤਾਂ ਤਿੰਨ ਹੋਰ ਏ ਗੁਰਵੀਰ, ਉਹਨਾਂ ਦੋਨਾਂ ਨੂੰ ਥਾਲਾ ਥੱਲੇ ਬਾਲਾ ਯਾਰ।
ਉਹ ਤਾਂ ਗਏ। ਨਹੀਂ, ਇਹ ਨਹੀਂ ਗਏ ਤਾਂ। ਇੱਕ ਆ ਫਿਰਦਾ, ਇੱਕ ਉਹ ਫਿਰਦਾ, ਤਿੰਨ ਉਹ ਫਿਰਦੇ, ਪੰਜੇ ਹੀ ਫਿਰਦੇ ਨੇ।
ਉਹ ਕਿੱਧਰ ਗਿਆ? ਤਿੰਨ ਤੇ ਉਹਰੇ, ਚੌਥਾ ਆ ਰਿਹਾ, ਪੰਜਵਾਂ ਕਿੱਥੇ ਆ?
ਇੱਧਰ ਨੂੰ ਗਿਆ ਉਹਨੇ।
ਬਾਪ ਰੇ,
ਆ ਵੀ ਗਿਆ ਤਾਂ ਵੀ ਪੈ ਗਈ।
ਨਹੀਂ ਥੱਲੇ ਆਉਂਦਾ।
ਇੱਕ ਆ ਫਿਰਦਾ, ਇੱਕ ਆ ਫਿਰਦਾ।
ਹਾਏ, ਆ ਜਾ ਪੁੱਤ ਥੱਲੇ ਆ ਜਾ, ਰਹਿਣ ਦੋ, ਆਪਾਂ ਕੱਲ ਨੂੰ ਉੱਡ ਲਾਂਗੇ। ਆਇਆ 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 ਆਇਆ। ਹੁਣ ਜੇ ਤਾਰ ਤੇ ਬੈਠੇਗਾ ਨਾ ਤਾਂ ਗੁਰਵੀਰ ਨੇ ਇਹਨੇ ਕਹਿਣਾ ਤੈਨੂੰ ਤਾਂ ਲੈ ਹੀ। ਅੱਛਾ ਬਹਿਰੀ ਗੁਰਵੀਰ, ਤੂੰ ਤਾਂ ਨਹੀਂ ਜਾਂਦੀ ਉੱਥੇ, ਤਾਂ ਨਹੀਂ ਜਾਂਦੀ ਬਹਿਰੀ।
ਆਜਾ ਹੈਂ? ਜਾਂਦੀ ਹੈ, ਕਿਉਂ ਨਹੀਂ ਜਾਂਦੀ? ਨਿਗਾਹ ਰੱਖ ਤਾਂ ਕੁੱਤਿਆਂ ਨੂੰ ਤਾਂ ਛੇਤੀ ਪੈਂਦੀ, ਥੱਲੇ ਤਾਂ ਬਚ ਜਾਂਦਾ।
ਗੁਲਾਬੀ ਉਹ ਫਿਰਦਾ, ਦੂਜੇ ਚਾਰ ਉਹ ਫਿਰਦੇ। ਖਲਿਆਰਾ ਪੈ ਗਿਆ ਛੱਡੇ ਨੂੰ। ਬਚ ਗਿਆ ਪੁੱਤ ਤੂੰ, ਬੜੀ ਛੇਤੀ ਥੱਲੇ ਆ ਗਿਆ। ਉਹਨਾਂ ਨੂੰ ਵੀ ਕਹਿ ਦੇ ਆ ਜਾ। ਹੁਣ ਤਾਂ ਗੁਰਵੀਰ ਉਹ ਰਲਦਾ ਹੀ ਨਹੀਂ ਪਿਆ ਕਿਸੇ ਨਾਲ।
ਕਿੱਧਰ ਗਿਆ ਲਾਲ ਜਿਹਾ?
ਆ ਆਉਂਦਾ, ਆ ਗਿਆ ਆ ਗਿਆ ਆ ਗਿਆ।
ਇਹ ਰਲ ਜਾਣਾ ਇਹਨਾਂ ਨਾਲ।
ਉਹ ਆ ਗਈ। ਇਹਨੂੰ ਅੰਦਰ ਕਰੀਏ।